ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਕਰਨ ਕੀ ਜਾ ਰਹੇ ਹਾਂ। ਦੇਖੋ, ਆਪਾਂ ਨੂੰ ਪਤਾ ਹੈ ਕਿ ਕੱਲ੍ਹ ਜਿਹੜਾ ਆਪਾਂ ਨੇ ਇੱਕ ਸੈਂਪਲ ਪੇਪਰ ਸੋਲਵ ਕੀਤਾ ਸੀ ਉਨਾਹਠ ਛਿਆਨਵੇਂ ਦਾ, ਉਸ ਦੇ ਵਿੱਚ ਬਹੁਤ ਸਾਰੇ ਡਾਊਟ ਸੀਗੇ ਕਾਫੀ ਤਰ੍ਹਾਂ ਦੇ ਕੁਐਸਚਨਸ ਨੂੰ ਲੈ ਕੇ। ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਉਹੀ ਕੁਐਸਚਨ ਜਿਹੜੇ ਡਾਊਟ ਵਾਲੇ ਨੇ, ਉਹ ਸਾਰੇ ਕਵਰ ਕਰਨ ਜਾ ਰਹੇ ਹਾਂ। ਲਗਭਗ ਨੌ ਦਸ ਕੁਐਸਚਨ ਨੇ, ਤਾਂ ਹੀ ਇੱਕ ਸੈਪਰੇਟ ਵੀਡੀਓ ਲੈ ਕੇ ਮੈਂ ਹਾਜ਼ਰ ਹੋਈ ਹਾਂ। ਜੇਕਰ ਇੱਕ ਦੋ ਕੁਐਸਚਨ ਹੁੰਦਾ ਤਾਂ ਮੈਂ ਤੁਹਾਨੂੰ ਕਮੈਂਟਸ ਦੇ ਵਿੱਚ ਹੀ ਪਿੰਨ ਕਰ ਦਿੰਦੀ, ਲੇਕਿਨ ਕੁਐਸਚਨ ਹੈਗੇ ਨੇ ਨੌ ਦਸ, ਤਾਂ ਆਪਾਂ ਇਸ ਵੀਡੀਓ ਦੇ ਵਿੱਚ ਹੀ ਕਵਰ ਕਰਾਂਗੇ। ਤਾਂ ਜੇਕਰ ਤੁਸੀਂ ਉਹ ਕਲਾਸ ਦੇਖ ਲਈ ਸੀ ਸੈਂਪਲ ਪੇਪਰ ਵਾਲੀ, ਤਾਂ ਇਹ ਕਲਾਸ ਵੀ ਜ਼ਰੂਰ ਦੇਖੋ। ਉਸ ਦਾ ਇਹ ਪਾਰਟ ਟੂ ਹੈ, ਜਿਸ ਦੇ ਵਿੱਚ ਇੱਕ ਦੋ ਕੁਐਸਚਨ ਦੇ ਵਿੱਚ ਜਿਹੜੀ ਮਿਸਟੇਕ ਹੈ, ਉਹ ਆਪਾਂ ਇਸ ਕਲਾਸ ਦੇ ਵਿੱਚ ਜਿਹੜੀ ਹੈ ਕਵਰ ਕਰਨ ਵਾਲੇ ਹਾਂ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਤਾਂ ਇੱਕ ਇੱਕ ਕਰਕੇ ਆਪਾਂ ਸਾਰੇ ਕੁਐਸਚਨਸ ਨੂੰ ਦੇਖਦੇ ਹਾਂ। ਤੇਤੀ ਕੁਐਸਚਨ ਨੂੰ ਲੈ ਕੇ ਬਹੁਤ ਸਾਰੇ ਕੈਂਡੀਡੇਟਸ ਡਾਊਟ ਆਏ ਸਨ। ਇਹਦਾ ਜਿਹੜਾ ਆਨਸਰ ਮੈਂ ਤੁਹਾਨੂੰ ਦੱਸਿਆ ਸੀ, ਉਹ ਮੈਂ ਦੱਸਿਆ ਸੀ ਜੀ ਆਪਸ਼ਨ ਨੰਬਰ ਫੋਰਥ ਅਪਜਸ, ਹੈ ਨਾ? ਲੇਕਿਨ ਕਾਫੀ ਸਾਰੇ ਕੈਂਡੀਡੇਟਸ ਕਹਿੰਦੇ ਸਨ ਕਿ ਮੈਡਮ, ਇਸਦਾ ਥਰਡ ਅਤੇ ਫੋਰਥ ਦੋਨੋਂ ਸਹੀ ਨੇ। ਤਾਂ ਦੇਖੋ ਜੀ, ਜਿਹੜਾ ਥਰਡ ਕੁਐਸਚਨ ਹੈ ਨਾ, ਥਰਡ ਪੁਆਇੰਟ ਹੈ ਅਪਵਿੱਤਰ, ਇਹਦੇ ਵਿੱਚ ਅਪ ਅਗੇਤਰ ਨਹੀਂ ਹੈਗਾ, ਇਹਦੇ ਵਿੱਚ ਸਿਰਫ ਅ ਅਗੇਤਰ ਹੈ। ਅਤੇ ਆਪਾਂ ਨੇ ਕਿਹੜਾ ਪੁੱਛਿਆ ਹੈ? ਅਪ, ਹੈ ਨਾ? ਯਾਨੀ ਕਿ ਇਹਦਾ ਆਨਸਰ ਸਹੀ ਹੈ ਜੀ ਅਪਜਸ, ਕਿਉਂਕਿ ਅਪ ਪਲੱਸ ਜਸ, ਤੁਸੀਂ ਦੋ ਚੀਜ਼ਾਂ ਨੂੰ ਜੋੜ ਰਹੇ ਹੋ, ਅਪ ਪਲੱਸ ਜਸ, ਜਸ ਦਾ ਜਿਹੜਾ ਅਗੇਤਰ ਅਪ ਲਗਾਇਆ ਗਿਆ ਤਾਂ ਉਹ ਵਰਡ ਮੀਨ ਬਣਿਆ ਏ। ਲੇਕਿਨ ਜੇ ਤੁਸੀਂ ਅਪਵਿੱਤਰ ਨੂੰ ਕਹੋ ਤਾਂ ਅਪਵਿੱਤਰ ਦੇ ਵਿੱਚ ਅਪ ਨਹੀਂ ਹੈਗਾ, ਬਲਕਿ ਅ ਪਲੱਸ ਪਵਿੱਤਰ ਹੈ, ਠੀਕ ਹੈ? ਤਾਂ ਇਹ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਜਦੋਂ ਵੀ ਅਗੇਤਰ ਕਰਨਾ ਹੋਵੇ, ਤੁਸੀਂ ਸ਼ਬਦਾਂ ਨੂੰ ਤੋੜਿਆ ਕਰੋ ਅਤੇ ਉਹਦਾ ਇੱਕ ਆਪਣਾ ਮੀਨਿੰਗ ਹੋਣਾ ਚਾਹੀਦਾ ਏ। ਜੇ ਤੁਸੀਂ ਇਹਨੂੰ ਅਪ ਲੈ ਕੇ ਚੱਲ ਰਹੇ ਹੋ ਵੀ ਅਪ ਪਲੱਸ ਵਿੱਤਰ, ਤਾਂ ਤੁਸੀਂ ਆਪ ਸਮਝਦਾਰ ਹੋ ਕਿ ਵਿੱਤਰ ਦਾ ਕੋਈ ਮਤਲਬ ਨਹੀਂ ਹੁੰਦਾ ਹੈਗਾ, ਠੀਕ ਹੈ? ਇਹਦਾ ਮੇਨ ਪੁਆਇੰਟ ਇਹੀ ਹੁੰਦਾ ਕਿ ਤੁਹਾਡਾ ਜਿਹੜਾ ਵਰਡ ਤੁਸੀਂ ਤੋੜ ਰਹੇ ਹੋ, ਉਹਦਾ ਮੀਨਿੰਗ ਹੋਣਾ ਚਾਹੀਦਾ ਏ। ਤਾਂ ਇਹ ਮੈਂ ਤੁਹਾਨੂੰ ਫੋਰਥ ਆਨਸਰ ਦੱਸਿਆ ਸੀ, ਇਹ ਬਿਲਕੁਲ ਸਹੀ ਸੀਗਾ। ਕਲੀਅਰ ਹੈ? ਤਾਂ I hope ਇਹ ਵੀ ਤੁਹਾਡਾ ਕੁਐਸਚਨ ਜਿਹੜਾ ਸਮਝ ਆ ਗਿਆ ਹੋਣਾ। ਉਸ ਤੋਂ ਬਾਅਦ ਬਹੁਤ ਸਾਰੇ ਡਾਊਟਸ ਇਹਦੇ ਵਿੱਚ ਬਣੇ ਸੀਗੇ ਕੁਐਸਚਨ ਨੰਬਰ ਅਠੱਤੀ ਨੂੰ ਲੈ ਕੇ, ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਕਦੋਂ ਹੋਈ ਸੀ? ਤਾਂ ਇਹਦਾ ਮੈਂ ਤੁਹਾਨੂੰ ਆਨਸਰ ਦੱਸਿਆ ਸੀ ਜੀ ਆਪਸ਼ਨ ਨੰਬਰ ਫਸਟ। ਲੇਕਿਨ ਬਹੁਤ ਸਾਰੇ ਕੈਂਡੀਡੇਟਸ ਇਹ ਵੀ ਕਹਿ ਰਹੇ ਸਨ ਕਿ ਮੈਡਮ, ਇਸ ਦੇ ਵਿੱਚ ਮੈਂਸ਼ਨ ਨਹੀਂ ਕੀਤਾ ਗਿਆ ਕਿ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਗੱਲ ਕੀਤੀ ਜਾ ਰਹੀ ਹੈ ਜਾਂ ਵੱਡੇ ਸਾਹਿਬਜ਼ਾਦਿਆਂ ਦੀ। ਤਾਂ ਇਹ ਇੱਕ ਟਾਈਪਿੰਗ ਮਿਸਟੇਕ ਹੈ ਜੀ, ਵੱਡੇ ਸਾਹਿਬਜ਼ਾਦਿਆਂ ਦੀ ਹੀ ਪੁੱਛੀ ਗਈ ਸੀ। ਅਤੇ ਇਹਦਾ ਜਿਹੜਾ ਸਹੀ ਆਨਸਰ ਹੈ, ਉਹ ਹੈਗਾ ਜੀ ਸਤਾਰਾਂ ਸੌ ਚਾਰ ਈਸਵੀ, ਚਮਕੌਰ ਦੀ ਲੜਾਈ ਦੇ ਵਿੱਚ ਜਿਹੜੇ ਸਾਹਿਬਜ਼ਾਦੇ ਨੇ ਉਹ ਸ਼ਹੀਦ ਹੋ ਗਏ ਸੀ, ਠੀਕ ਹੈ? ਤਾਂ ਇਹ ਵਾਲਾ ਜਿਹੜਾ ਕੁਐਸਚਨ ਹੈ, ਤੁਸੀਂ ਆਪਦਾ ਸਹੀ ਕਰ ਲਿਓ, ਠੀਕ ਹੈ? ਅਗਲੇ ਕੁਐਸਚਨ ਵੱਲ ਵਧਦੇ ਹਾਂ। ਅਗਲਾ ਕੁਐਸਚਨ ਜਿਹੜਾ ਹੈਗਾ ਸੀਗਾ ਤਰਤਾਲੀ ਕੁਐਸਚਨ ਸੀਗਾ, ਰੂਪ ਦੇ ਆਧਾਰ 'ਤੇ ਯੋਜਕ ਦੀਆਂ ਕਿਸਮਾਂ। ਰੂਪ, ਦੇਖੋ, ਯੋਜਕ ਦੇ ਜਿਹੜੇ ਪਾਰਟਸ ਨੇ ਉਹ ਦੋ ਦੋ ਭਾਗਾਂ ਦੇ ਵਿੱਚ ਵੰਡੇ ਹੋਏ ਸੀਗੇ। ਇੱਕ ਵੰਡੇ ਸੀਗੇ ਆਪਣੇ ਕੋਲ ਕਾਰਜ ਦੇ ਆਧਾਰ 'ਤੇ, ਯਾਨੀ ਕੰਮ ਦੇ ਆਧਾਰ 'ਤੇ, ਇੱਕ ਹੈਗੇ ਸੀ ਬਣਤਰ ਦੇ ਆਧਾਰ 'ਤੇ, ਠੀਕ ਹੈ? ਤਾਂ ਬਹੁਤ ਸਾਰੇ ਕੈਂਡੀਡੇਟਸ ਉਲਝ ਗਏ ਸੀਗੇ ਕਿ ਰੂਪ ਦੇ ਆਧਾਰ 'ਤੇ ਤਾਂ ਯੋਜਕ ਹੁੰਦੇ ਹੀ ਨਹੀਂ ਹੈਗੇ। ਇੱਕ ਕੈਂਡੀਡੇਟ ਦਾ ਕਮੈਂਟ ਆਇਆ ਹੋਇਆ ਸੀਗਾ ਕਿ ਮੈਡਮ, ਰੂਪ ਦੇ ਆਧਾਰ 'ਤੇ ਤਾਂ ਹੁੰਦੇ ਹੀ ਨਹੀਂ ਯੋਜਕ। ਤਾਂ ਦੇਖੋ, ਬਣਤਰ ਨੂੰ ਹੀ ਰੂਪ ਕਿਹਾ ਜਾਂਦਾ ਹੈ, ਠੀਕ ਹੈ? ਬਣਤਰ ਕੀ ਹੁੰਦਾ ਹੈ? ਜਿਵੇਂ ਦਿਖਦਾ ਹੈ। ਰੂਪ ਕੀ ਹੁੰਦਾ? ਜਿਹੜਾ ਦਿਖ ਰਿਹਾ ਹੈ, ਹੈ ਨਾ? ਤਾਂ ਬਣਤਰ ਜਾਂ ਰੂਪ ਜਿਹੜੀ ਹੈ ਸੇਮ ਹੈ। ਤਾਂ ਬਣਤਰ ਜਾਂ ਰੂਪ ਦੇ ਆਧਾਰ 'ਤੇ, ਕਾਰਜ ਜਾਂ ਰੂਪ, ਕਾਰਜ ਦੇ ਆਧਾਰ 'ਤੇ ਉਹ ਜਿਹੜੇ ਆਪਾਂ ਗੱਲ ਕਰਦੇ ਹਾਂ।
ਹੁਣ ਜਿਹੜੇ ਕਾਰਜ ਦੇ ਆਧਾਰ 'ਤੇ ਨੇ, ਠੀਕ ਹੈ, ਉਹ ਦੋ ਪ੍ਰਕਾਰ ਦੇ ਹੁੰਦੇ ਨੇ। ਇੱਕ ਹੁੰਦਾ ਜੀ ਸਮੀ ਸਮਾਨ ਯੋਜਕ, ਇੱਕ ਹੁੰਦਾ ਅਧੀਨ ਯੋਜਕ। ਅਤੇ ਇਹਦੇ ਵਿੱਚ ਆਪਾਂ ਨੇ ਕਿਹੜਾ ਪੁੱਛਿਆ ਸੀ ਜੀ? ਰੂਪ ਦੇ ਆਧਾਰ 'ਤੇ, ਯਾਨੀ ਬਣਤਰ ਦੇ ਆਧਾਰ 'ਤੇ। ਤਾਂ ਬਣਤਰ ਦੇ ਆਧਾਰ 'ਤੇ ਇਹਦਾ ਜਿਹੜਾ ਸਹੀ ਆਨਸਰ ਹੋਏਗਾ ਉਹ ਹੋਏਗਾ ਜੀ ਆਪਸ਼ਨ ਨੰਬਰ ਸੈਕਿੰਡ, ਕਿਉਂਕਿ ਇਸਦੇ ਤਿੰਨ ਹੁੰਦੇ ਨੇ, ਤਿੰਨ ਕਿਸਮਾਂ ਹੁੰਦੀਆਂ ਨੇ। ਕਿਹੜੀਆਂ ਕਿਹੜੀਆਂ? ਇੱਕ ਹੈਰੇ ਯੋਜਕ, ਸੰਯੁਕਤ ਯੋਜਕ ਅਤੇ ਟੁੱਟਵੇਂ ਯੋਜਕ। ਟੁੱਟਵੇਂ ਯੋਜਕ ਨੂੰ ਆਪਾਂ ਸਹਿ ਸੰਬੰਧਕ ਯੋਜਕ ਵੀ ਕਹਿ ਦਿੰਦੇ ਹੁੰਦੇ ਹਾਂ, ਠੀਕ ਹੈ। ਇਹ ਤੁਸੀਂ ਜਦੋਂ ਮੈਰਾਥਨ ਕਲਾਸ ਲਗਾਈ ਸੀ ਨਾ, ਉਹਦੇ ਵਿੱਚ ਮੈਂ ਤੁਹਾਨੂੰ ਕਵਰ ਕਰਾਤਾ ਸੀ। ਤਾਂ ਇਹਦਾ ਵੀ ਜਿਹੜਾ ਤੁਸੀਂ ਆਨਸਰ ਨੋਟ ਕਰ ਲਿਓ ਕਿ ਇਹਦਾ ਜਿਹੜਾ ਸਹੀ ਆਨਸਰ ਹੈ ਉਹ ਹੈਗਾ ਹੈ ਆਪਣੇ ਕੋਲ ਥਰਡ ਵਾਲਾ, ਠੀਕ ਹੈ, ਯਾਨੀ ਤਿੰਨ ਪ੍ਰਕਾਰ ਦੇ ਹੁੰਦੇ ਨੇ ਯੋਜਕ ਦੀਆਂ ਕਿਸਮਾਂ। ਆਪਸ਼ਨ ਨੰਬਰ ਸੈਕਿੰਡ ਇਸ ਦਾ ਸਹੀ ਹੈ। ਕਲੀਅਰ ਹੈ? ਉਸ ਤੋਂ ਬਾਅਦ ਅਗਲਾ ਕੁਐਸਚਨ ਹੈਗਾ ਸੀਗਾ ਕੁਐਸਚਨ ਨੰਬਰ ਫਿਫਟੀ ਟੂ। ਇਹ ਸਾਰੇ ਨਾ ਮੈਂ ਤੁਹਾਡੇ ਕਮੈਂਟਸ ਦੇਖੇ ਸੀਗੇ ਉਸ ਟਾਈਮ, ਮੈਂ ਸਾਰੀਆਂ ਇੱਕ ਜਗ੍ਹਾ ਨੋਟ ਕਰ ਲਈਆਂ ਸੀਗੇ ਤੁਹਾਡੇ ਸਾਰੇ ਡਾਊਟਸ ਕਿ ਚਲੋ ਇੱਕ ਵੀਡੀਓ ਦੇ ਵਿੱਚ ਹੀ ਕਲੀਅਰ ਕਰ ਦਾਂਗੇ। ਕੁਐਸਚਨ ਨੰਬਰ ਫਿਫਟੀ ਟੂ ਸੀ ਕਿ ਗਰੀਬ ਨਾਲ ਕੋਈ ਵੇਲ ਵਿਰਲਾ ਹੀ ਚੰਗਾ ਵਰਤਾਅ ਕਰਦਾ ਹੈ, ਇਹ ਕਿਹੜਾ ਨਾਂਵ ਹੈ? ਇੱਥੇ ਮੈਂ ਤੁਹਾਨੂੰ ਦੱਸ ਦੇਵਾਂ ਕਿ ਟਾਈਪਿੰਗ ਮਿਸਟੇਕ ਸੀ, ਇੱਥੇ ਪੜਨਾਂਵ ਆਉਣਾ ਸੀ ਕਿ ਕਿਹੜਾ ਪੜਨਾਂਵ ਹੈ, ਠੀਕ ਹੈ। ਤਾਂ ਪੜਨਾਂਵ ਦੇ ਵਿੱਚ ਇਹ ਹੈਗਾ ਸੀ, ਮੈਂ ਤੁਹਾਨੂੰ ਆਨਸਰ ਦੱਸਿਆ ਸੀ ਅਨਿਸ਼ਚੈਵਾਚਕ, ਅਤੇ ਇਸ ਦਾ ਆਨਸਰ ਅਨਿਸ਼ਚੈਵਾਚਕ ਹੀ ਹੈ, ਲੇਕਿਨ ਇੱਥੇ ਨਾਮ ਨਹੀਂ ਹੈਗਾ, ਇੱਥੇ ਪੜਨਾਂਵ ਹੈ, ਠੀਕ ਹੈ। ਤਾਂ ਇਹ ਜਿਹੜੀ ਥੋੜ੍ਹੀ ਜਿਹੀ ਟਾਈਪਿੰਗ ਮਿਸਟੇਕ ਹੈ, ਇਹਨੂੰ ਤੁਸੀਂ ਥੋੜ੍ਹਾ ਜਿਹਾ ਐਡਜਸਟ ਕਰਿਓ। ਇੱਥੇ ਜਿਹੜਾ ਅਨਿਸ਼ਚੈਵਾਚਕ ਪੜਨਾਂਵ ਹੈ, ਕਿਉਂਕਿ ਕੋਈ ਵਿਰਲਾ ਹੀ, ਅਤੇ ਉਹਨਾਂ ਨੇ ਇੱਕ ਪੱਕੀ ਕਾਊਂਟਿੰਗ ਨਹੀਂ ਦੱਸੀ ਕਿ ਕਿੰਨੇ ਚੰਗੇ ਵਰਤਾਅ ਕਰਦੇ ਨੇ, ਠੀਕ ਹੈ। ਸਿਰਫ ਉਹਨਾਂ ਨੇ ਵਿਰਲਾ ਹੀ ਲਿਖਤਾ ਕਿ ਕੋਈ ਵਿਰਲਾ ਹੀ ਕਰਦਾ ਈ, ਠੀਕ ਹੈ। ਤਾਂ ਇਹਦਾ ਵੀ ਸਹੀ ਆਨਸਰ ਜਿਹੜਾ ਹੈ ਪਹਿਲਾਂ ਵਾਲਾ ਹੀ ਹੈ, ਆਪਸ਼ਨ ਨੰਬਰ ਫੋਰਥ। ਅਗਲਾ ਕੁਐਸਚਨ ਹੈਗਾ ਸੀਗਾ ਜੀ question number seventy three. Question number seventy three 'ਤੇ ਚੱਲਦੇ ਹਾਂ ਆਪਾਂ। ਇਹ ਆ ਗਿਆ। ਇਹਦੇ ਵਿੱਚ ਦੇਖੋ, ਇਹਦੇ 'ਚ ਵੀ ਇੱਕ ਥੋੜ੍ਹੀ ਜਿਹੀ ਟਾਈਪਿੰਗ ਮਿਸਟੇਕ ਸੀਗੀ। ਇਹਨਾਂ ਨੇ ਪੁੱਛਿਆ ਸੀ ਕਿ ਗੁਰਮੁਖੀ ਵਰਣਮਾਲਾ ਦਾ ਵਰਗ ਨਹੀਂ ਹੈ, ਜਦ ਕਿ ਇੱਥੇ ਪੁੱਛਿਆ ਜਾਣਾ ਸੀ ਕਿ ਗੁਰਮੁਖੀ ਵਰਣਮਾਲਾ ਦਾ ਵਰਗ ਹੈਗਾ ਏ, ਕਿਉਂਕਿ ਇੱਥੇ ਚਾਰ ਆਪਸ਼ਨ ਨੇ, ਚਾਰਾਂ ਵਿੱਚੋਂ ਸਿਰਫ ਇੱਕ ਆਪਸ਼ਨ ਸਹੀ ਹੈ ਜਿਹੜਾ ਗੁਰਮੁਖੀ ਵਰਣਮਾਲਾ ਦਾ ਵਰਗ ਹੈਗਾ ਏ, ਠੀਕ ਹੈ। ਤਾਂ ਇਹਦਾ ਜਿਹੜਾ ਸਹੀ ਆਨਸਰ ਹੈ ਉਹ ਹੈਗਾ ਜੀ ਆਪਸ਼ਨ ਨੰਬਰ ਥਰਡ, ਚ ਵਰਗ, ਕਿਉਂਕਿ ਜਿਹੜੇ ਵਰਗ ਨੇ ਤਾਂ ਉਹ ਤੁਸੀਂ ਸਕਰੀਨ 'ਤੇ ਦੇਖ ਪਾ ਰਹੇ ਹੋਵੋਗੇ। ਸਭ ਤੋਂ ਪਹਿਲਾਂ ਮੁੱਖ ਵਰਗ ਹੁੰਦਾ ਹੈ, ਫਿਰ ਕ ਵਰਗ, ਚ ਵਰਗ, ਟ ਵਰਗ, ਤ ਵਰਗ, ਪ ਵਰਗ ਅਤੇ ਯ ਵਰਗ, ਹੈ ਨਾ, ਇਹ ਹੁੰਦੇ ਨੇ ਆਪਣੇ ਸਟਾਰਟਿੰਗ ਵਾਲੇ। ਕਲੀਅਰ ਹੈ? ਅਤੇ ਉਸ ਦੇ ਵਿੱਚ ਜਿਹੜਾ ਕੁਐਸਚਨ ਦੇ ਵਿੱਚ ਇੱਥੇ ਨਹੀਂ ਵਰਡ ਐਡ ਹੋ ਕੇ ਜਿਹੜਾ ਇਹ ਕੁਐਸਚਨ ਗਲਤ ਹੋ ਗਿਆ ਸੀ, ਠੀਕ ਹੈ। ਤਾਂ ਇਸ ਕੁਐਸਚਨ ਨੂੰ ਥੋੜ੍ਹਾ ਤੁਸੀਂ ਸਹੀ ਕਰ ਲਿਓ। ਇੱਥੇ ਮੰਨ ਕੇ ਚੱਲਿਓ ਵੀ ਗੁਰਮੁਖੀ ਵਰਣਮਾਲਾ ਦਾ ਵਰਗ ਹੈ, ਤਾਂ ਇਹਦਾ ਸਹੀ ਆਨਸਰ ਹੋਊਗਾ ਜੀ ਚ ਵਰਗ। ਕਲੀਅਰ ਹੈ? ਉਸ ਤੋਂ ਬਾਅਦ ਚੱਲਦੇ ਆ ਜੀ ਕੁਐਸਚਨ ਨੰਬਰ ਸੈਵਨਟੀ ਸੈਵਨ 'ਤੇ। ਹਾਂ, ਇਹ ਕੁਐਸਚਨ ਦਾ ਆਨਸਰ ਮੈਂ ਤੁਹਾਨੂੰ ਦੱਸਿਆ ਸੀ ਜੀ ਆਪਸ਼ਨ ਨੰਬਰ ਸੈਕਿੰਡ। ਤਾਂ ਬਹੁਤ ਸਾਰੇ ਕੈਂਡੀਡੇਟਸ ਕਹਿ ਰਹੇ ਸਨ ਕਿ ਮੈਡਮ ਇਸ ਦਾ ਆਨਸਰ ਗਲਤ ਹੈ। ਤਾਂ ਦੇਖੋ, ਕਿਸੇ ਵੀ ਬਿਹਾਫ 'ਤੇ ਜਿਹੜਾ ਆਨਸਰ ਹੈ ਗਲਤ ਨਹੀਂ ਹੈਗਾ, ਬਿਲਕੁਲ ਠੀਕ ਆਨਸਰ ਹੈ। ਦੇਖੋ, ਨੱਚਦਾ ਕੀ ਹੈ? ਨੱਚਦਾ ਇਹਦੇ ਵਿੱਚ ਕਿਰਿਆ ਏ। ਕੀ ਹੈ ਜੀ? ਕਿਰਿਆ। ਅਤੇ ਬਹੁਤ ਨੱਚਦਾ ਕੀ ਹੋਇਆ ਫਿਰ? ਕਿਰਿਆ ਦਾ ਵਿਸ਼ੇਸ਼ਤਾ ਹੋਈ, ਕਿਰਿਆ ਦੀ ਵਿਸ਼ੇਸ਼ਤਾ ਦੱਸ ਰਹੇ ਆਪਾਂ। ਤਾਂ ਇਹਦਾ ਜਿਹੜਾ ਸਹੀ ਆਨਸਰ ਹੋਊਗਾ ਉਹ ਕਿਰਿਆ ਵਿਸ਼ੇਸ਼ਣ ਹੀ ਹੋਊਗਾ। ਇਹਨੂੰ ਤੁਸੀਂ ਕੁਐਸਚਨ ਨੂੰ ਡਾਊਟ ਦੇ ਵਿੱਚ ਨਾ ਲੈ ਕੇ ਚੱਲਿਓ, ਇਹਦਾ ਜਿਹੜਾ ਆਨਸਰ ਸਹੀ ਆ ਆਪਸ਼ਨ ਨੰਬਰ ਸੈਕਿੰਡ ਹੀ ਹੈ। ਕਲੀਅਰ ਹੈ? ਉਸ ਤੋਂ ਬਾਅਦ ਸੈਵਨਟੀ ਨਾਈਨ ਕੁਐਸਚਨ ਸੀਗਾ ਜੀ, ਜਿਸ ਦੇ ਵਿੱਚ ਵੀ ਦੋ ਤਿੰਨ ਕੈਂਡੀਡੇਟਸ ਨੇ ਕਮੈਂਟਸ ਕੀਤੇ ਹੋਏ ਸੀ ਕਿ ਕਿਆ ਆਨਸਰ ਜਿਹੜਾ ਗਲਤ ਹੈ। ਤਾਂ ਇਹ ਆਨਸਰ ਬਿਲਕੁਲ ਸਹੀ ਹੈ ਜੀ। ਗਿਆਰਾਂ ਮਈ ਨੂੰ ਸੁਰਜੀਤ ਪਾਤਰ ਜਿਹੜੇ ਨੇ ਸਵਰਗ ਸਿਧਾਰੇ ਸੀਗੇ। ਇਹ ਜਿਹੜਾ ਤਰੀਕ ਤਰੀਕ ਹੈ ਬਿਲਕੁਲ ਐਕੂਰੇਟ ਹੈ, ਬਿਲਕੁਲ ਸਹੀ ਹੈ। ਤੁਸੀਂ ਆਪ ਵੀ ਜਾ ਕੇ ਜਿਹੜਾ ਚੈੱਕ ਆਊਟ ਕਰ ਸਕਦੇ ਹੋ।
ਉਸ ਤੋਂ ਬਾਅਦ ਉਣਾਸਠ ਨੂੰ ਲੈ ਕੇ ਕੁਐਸਚਨ ਨੂੰ ਡਾਊਟ ਆਇਆ ਸੀਗਾ। ਉਣਾਸਠ ਨੰਬਰ ਕੁਐਸਚਨ ਆ ਰਿਹਾ, ਹਾਂ, ਇਹ ਕੁਐਸਚਨ ਸੀਗਾ। ਇਹਦੇ ਕੁਐਸਚਨ ਦੇ ਵਿੱਚ ਦੇਖੋ ਪੁੱਛਿਆ ਗਿਆ ਸੀ ਗੁਰੂ ਗੋਬਿੰਦ ਸਿੰਘ ਜੀ ਦਾ ਗੁਰੂ ਕਾਲ। ਗੁਰੂ ਕਾਲ ਹੁੰਦਾ ਹੈ ਵੀ ਜਿਹੜਾ ਗੁਰਗੱਦੀ ਕਾਲ ਹੁੰਦਾ, ਯਾਨੀ ਗੁਰਗੱਦੀ ਦੇ ਗੁਰਗੱਦੀ 'ਤੇ ਬਿਰਾਜੇ ਅਤੇ ਫਿਰ ਕਦੋਂ ਤੱਕ ਗੁਰਗੱਦੀ 'ਤੇ ਬੈਠੇ, ਹੈ ਨਾ, ਉਹ ਜਿਹੜਾ ਸਮਾਂ ਹੈ ਉਹਨੂੰ ਆਪਾਂ ਗੁਰੂ ਕਾਲ ਕਹਿ ਦਿੰਦੇ ਹਾਂ। ਅਤੇ ਮੈਂ ਤੁਹਾਨੂੰ ਜਿਹੜਾ ਇਹਦਾ ਆਨਸਰ ਦੱਸਿਆ ਸੀ, ਉਹ ਦੱਸਿਆ ਸੀ ਜੀ ਆਪਸ਼ਨ ਨੰਬਰ ਫੋਰਥ, ਸੋਲਾਂ ਸੌ ਛਿਆਹਠ ਤੋਂ ਲੈ ਕੇ ਸਤਾਰਾਂ ਸੌ ਅੱਠ। ਇਹ ਜਿਹੜਾ ਸਮਾਂ ਹੈ, ਇਹ ਇਹਨਾਂ ਦਾ ਸਮਾਂ ਕਾਲ ਹੈ। ਜੇ ਤਾਂ ਕੁਐਸਚਨ ਆ ਜਾਵੇ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਸਮਾਂ ਕਾਲ ਦੱਸੋ, ਤਾਂ ਤਾਂ ਇਹੀ ਆਨਸਰ ਸਹੀ ਹੈ, ਸੋਲਾਂ ਸੌ ਛਿਆਹਠ ਤੋਂ ਲੈ ਕੇ ਸਤਾਰਾਂ ਸੌ ਅੱਠ, ਯਾਨੀ ਜਨਮ ਤੋਂ ਲੈ ਕੇ ਸਤਾਰਾਂ ਸੌ ਅੱਠ। ਲੇਕਿਨ ਇੱਥੇ ਉਹਨਾਂ ਨੇ ਪੁੱਛਿਆ ਸੀ ਗੁਰੂ ਕਾਲ ਅਤੇ ਮੈਂ ਤੁਹਾਨੂੰ ਸਮਾਂ ਕਾਲ ਦੱਸਤਾ ਸੀ, ਤਾਂ ਇਸ ਕਰਕੇ ਇਹਦਾ ਜਿਹੜਾ ਆਨਸਰ ਹੈ ਤੁਸੀਂ ਸਹੀ ਕਰ ਲਿਓ। ਉਣਾਸਠ ਦਾ ਜਿਹੜਾ ਸਹੀ ਆਨਸਰ ਹੈ ਉਹ ਹੈਗਾ ਜੀ ਸੋਲਾਂ ਸੌ ਪਝੱਤਰ ਤੋਂ ਲੈ ਕੇ ਸਤਾਰਾਂ ਸੌ ਅੱਠ, ਠੀਕ ਹੈ, ਜਿਹੜਾ ਕਿ ਆਪਸ਼ਨ ਦੇ ਵਿੱਚ ਨਹੀਂ ਹੈਗਾ ਸੀਗਾ। ਤਾਂ ਇਹਨੂੰ ਤੁਸੀਂ ਨੋਟ ਕਰ ਲਓ ਜੀ, ਸੋਲਾਂ ਸੌ ਪਝੱਤਰ ਤੋਂ ਲੈ ਕੇ ਸਤਾਰਾਂ ਸੌ ਅੱਠ ਤੱਕ ਜਿਹੜਾ ਇਹਨਾਂ ਦਾ ਗੁਰੂ ਕਾਲ ਰਿਹਾ ਏ। ਤਾਂ ਇਹ ਕੁਐਸਚਨ ਵੀ ਜਿਹੜਾ ਤੁਸੀਂ ਆਪਦੇ ਆਪ ਸਹੀ ਕਰ ਲਓ, ਠੀਕ ਹੈ। ਉਸ ਤੋਂ ਬਾਅਦ ਇੱਕ ਲਾਸਟ ਕੁਐਸਚਨ ਰਹਿ ਗਿਆ ਆਪਣਾ, ਇਕਾਨਵੇਂ ਨੰਬਰ ਕੁਐਸਚਨ ਹੈ ਉਹ। ਉਹਦੇ ਵਿੱਚ ਵੀ ਕਾਫੀ ਜ਼ਿਆਦਾ ਜਿਹੜੇ ਡਾਊਟ ਬਣੇ ਹੋਏ ਸੀਗੇ। ਇਹ ਇਹ ਵਾਲਾ ਸੀ ਅਨੰਦਪੁਰ ਦੀ ਦੂਜੀ ਲੜਾਈ, ਅਨੰਦਪੁਰ ਦੀ ਦੂਜੀ ਲੜਾਈ। ਤਾਂ ਇਹਦੇ ਵਿੱਚ ਮੈਂ ਤੁਹਾਨੂੰ ਆਨਸਰ ਦੱਸਿਆ ਸੀ ਜੀ ਜਿਹੜਾ ਆਪਣੇ ਕੋਲ ਦੂਜੀ ਲੜਾਈ ਦਾ, ਉਹ ਸਤਾਰਾਂ ਸੌ ਚਾਰ ਦੱਸਿਆ ਸੀ ਅਤੇ ਬਹੁਤ ਸਾਰੇ ਕੈਂਡੀਡੇਟਸ ਕਹਿ ਰਹੇ ਸਨ ਕਿ ਸਤਾਰਾਂ ਸੌ ਪੰਜ ਇਸਦਾ ਸਹੀ ਆਨਸਰ ਹੈ। ਨਹੀਂ ਜੀ, ਸਤਾਰਾਂ ਸੌ ਚਾਰ ਹੀ ਇਸਦਾ ਸਹੀ ਆਨਸਰ ਹੈ। ਜਿਹੜੀ ਅਨੰਦਪੁਰ ਦੀ ਪਹਿਲੀ ਲੜਾਈ ਸੀ ਉਹ ਸਤਾਰਾਂ ਸੌ ਇੱਕ ਦੇ ਵਿੱਚ ਹੋਈ ਸੀ ਅਤੇ ਜਿਹੜੀ ਦੂਜੀ ਲੜਾਈ ਹੋਈ ਸੀ ਉਹ ਸਤਾਰਾਂ ਸੌ ਚਾਰ ਈਸਵੀ ਦੇ ਵਿੱਚ ਹੋਈ ਸੀ, ਠੀਕ ਹੈ। ਤਾਂ ਇਸ ਨੂੰ ਤੁਸੀਂ ਜ਼ਰੂਰ ਨੋਟ ਕਰ ਲਿਓ, ਇਹ ਬਿਲਕੁਲ ਸਹੀ ਆਨਸਰ ਹੈ, ਠੀਕ ਹੈ। ਤਾਂ ਇਹ ਕੁਛ ਕੁਐਸਚਨ ਸੀਗੇ ਜਿਨ੍ਹਾਂ ਨੂੰ ਲੈ ਕੇ ਕਾਫੀ ਸਾਰੇ ਡਾਊਟਸ ਬਣੇ ਹੋਏ ਸੀਗੇ। ਕੁਛ ਮਿਸਟੇਕਸ ਪੀ ਡੀ ਐਫ ਦੇ ਵਿੱਚ ਸੀਗੀਆਂ ਟਾਈਪਿੰਗ ਦੀਆਂ, ਕੁਛ ਆਪਸ਼ਨਸ ਦੇ ਵਿੱਚ ਸੀਗੀਆਂ। ਤਾਂ I hope ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਜਿਹੜਾ ਸਮਝੋਗੇ। ਨੈਕਸਟ ਟਾਈਮ ਆਪਾਂ ਜਿਹੜਾ ਸੈਂਪਲ ਪੇਪਰ ਕਰਾਂਗੇ, ਉਹਦੇ ਵਿੱਚ ਖਾਸ ਚੀਜ਼ਾਂ ਦਾ ਧਿਆਨ ਰੱਖਾਂਗੇ ਕਿ ਕੋਈ ਟਾਈਪਿੰਗ ਮਿਸਟੇਕ ਜਿਹੜੀ ਆ ਨਾ ਹੋਵੇ। ਬਾਕੀ ਜੇਕਰ ਫਿਰ ਵੀ ਕਿਸੇ ਕੁਐਸਚਨ ਨੂੰ ਲੈ ਕੇ ਤੁਹਾਡਾ ਡਾਊਟ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲੈਣਾ, ਠੀਕ ਹੈ। ਜੇ ਮੈਂ ਚਾਹੁੰਦੀ, ਮੈਂ ਅਲੱਗ ਤੋਂ ਤੁਹਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਦਿੰਦੀ ਕਿ ਇਸ ਕੁਐਸਚਨ ਦਾ ਇਹ ਹੈ, ਇਹ ਹੈ, ਹੈ ਨਾ। ਫਿਰ ਹੋ ਸਕਦਾ ਵੀ ਕਈ ਵਾਰੀ ਨਾ ਕੈਂਡੀਡੇਟਸ ਦੇਖਦੇ ਨਹੀਂ ਹੈਗੇ ਕਮੈਂਟ, ਹੈ ਨਾ, ਕਈ ਵਾਰੀ ਆਪ ਦੇਖਾ ਸਕਿਪ ਹੋ ਜਾਂਦੇ ਨੇ, ਆਪਾਂ ਦੇਖਦੇ ਨਹੀਂ ਹੈਗੇ। ਤਾਂ ਹੀ ਇੱਕ ਸੈਪਰੇਟ ਵੀਡੀਓ ਬਣਾਉਣਾ ਮੈਨੂੰ ਸਹੀ ਲੱਗਿਆ, ਕਿਉਂਕਿ ਥੋੜ੍ਹੇ ਜਿਹੇ ਤਾਂ ਕੁਐਸਚਨ ਸੀਗੇ, ਮੈਨੂੰ ਐਂ ਸੀ ਵੀ ਚਲੋ ਇੱਕ ਵੀਡੀਓ ਦੇ ਵਿੱਚ ਆਪਾਂ ਕਵਰ ਕਰ ਲਈਏ, ਠੀਕ ਹੈ। ਤਾਂ ਹੁਣ ਆਪਾਂ ਜਲਦੀ ਹਾਜ਼ਰ ਹੋਵਾਂਗੇ ਜੀ ਸੈਂਪਲ ਪੇਪਰ ਲੈ ਕੇ ਸੈਕਿੰਡ ਵਾਲਾ। ਬਹੁਤ ਜ਼ਿਆਦਾ ਤੁਸੀਂ ਜਿਹੜਾ ਐਪਰੀਸ਼ੀਏਟ ਕੀਤਾ ਸੈਂਪਲ ਪੇਪਰ ਨੂੰ। ਇੱਕ ਨਾ ਇੱਕ ਦੋ ਉਹਨੇ ਕੈਂਡੀਡੇਟ ਨੇ ਪੁੱਛਿਆ ਹੋਇਆ ਸੀਗਾ ਕਿ ਮੈਡਮ ਇੰਨਾ ਈਜ਼ੀ ਪੇਪਰ ਆਏਗਾ ਕਿ ਸਾਡੇ ਇੰਨੇ ਵਧੀਆ ਮਾਰਕਸ ਆ ਰਹੇ ਨੇ। ਤਾਂ ਦੇਖੋ, ਜਿਹੜਾ ਸਿਲੇਬਸ ਹੈ ਉਹਨੂੰ ਵੀ ਤੁਸੀਂ ਦੇਖ ਸਕਦੇ ਹੋ, ਉਹਦੇ 'ਤੇ ਨਿਗਾਹ ਮਾਰੋ ਕਿੰਨਾ ਘੱਟ ਸਿਲੇਬਸ ਦਿੱਤਾ ਹੋਇਆ ਏ। ਜ਼ਿਆਦਾਤਰ ਚਾਂਸ ਇਹ ਨੇ ਕਿ ਜਿਹੜਾ ਐਗਜ਼ਾਮ ਹੈ ਉਹ ਹਾਰਡ ਨਹੀਂ ਹੋਏਗਾ, ਮੋਡਰੇਟ ਲੈਵਲ ਦਾ ਹੋਏਗਾ, ਯਾਨੀ ਕਿ ਨਾ ਜ਼ਿਆਦਾ ਈਜ਼ੀ ਨਾ ਜ਼ਿਆਦਾ ਹਾਰਡ, ਮੋਡਰੇਟ ਲੈਵਲ ਦਾ ਜਿਹੜਾ ਤੁਹਾਨੂੰ ਐਗਜ਼ਾਮ ਆ ਦੇਖਣ ਨੂੰ ਮਿਲੇਗਾ। ਬਾਕੀ ਹੁਣ ਜਿਹੜਾ ਆਪਣਾ ਅਗਲਾ ਸੈਂਪਲ ਕਰਾਂਗੇ, ਉਹਦੇ ਵਿੱਚ ਆਪਾਂ ਟਫ ਕੁਐਸਚਨ ਲੈ ਕੇ ਹਾਜ਼ਰ ਹੋਵਾਂਗੇ। ਇਹੋ ਜਿਹੇ ਕੁਐਸਚਨ ਲੈ ਕੇ ਆਉਣੇ ਨੇ ਵੀ ਤੁਸੀਂ ਫੋਰਟੀ ਫਾਈਵ ਪਲੱਸ ਜਾਓ ਹੀ ਨਾ, ਠੀਕ ਹੈ। ਤਾਂ ਇਹੋ ਜਿਹੀ ਕੋਸ਼ਿਸ਼ ਕਰਾਂਗੇ ਆਪਾਂ ਸੈਕਿੰਡ ਸੈਂਪਲ ਪੇਪਰ ਦੇ ਵਿੱਚ ਲੈ ਕੇ। ਫਿਲਹਾਲ ਇਹ ਅੱਜ ਦੀ ਅਪਡੇਟ ਸੀਗੀ ਜੀ ਇਸ ਵੀਡੀਓ ਦੀ।
ਬਾਕੀ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ। ਆਉਣ ਵਾਲੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਨੇ ਤੁਹਾਨੂੰ ਟਾਈਮ ਟੂ ਟਾਈਮ ਮਿਲਦੇ ਰਹਿਣਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ ਤੇ ਮੇਰੇ ਨਾਲ ਕੰਟੈਕਟ ਕਰਨ ਲਈ ਤੁਸੀਂ ਇੰਸਟਾਗ੍ਰਾਮ ਤੇ ਜੁੜ ਸਕਦੇ ਹੋ ਜੀ। ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ, ਉੱਥੇ ਜਾ ਕੇ ਤੁਸੀਂ ਚੈੱਕ ਆਊਟ ਕਰ ਲੈਣਾ, ਠੀਕ ਹੈ। ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਬਿਨਾਂ ਕਹੇ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ, thank you.